ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਾਡੇ ਨਾਲ ਮੌਜੂਦ ਨੇਗੇ ਕਿਸਾਨ ਆਗੂ ਲਾਲੀ ਸਕਰੋਦੀ ਜੀ। ਵੀਰ ਜੀ, ਕੀ ਸੰਦੇਸ਼ ਦੇਣਾ ਚਾਹੁੰਦਾ ਤੁਸੀਂ ਪਬਲਿਕ ਨੂੰ ਸਾਡੇ?
ਦੇਖੋ, ਮੈਂ ਪੂਰੇ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਅੱਜ ਡੱਲੇਵਾਲ ਸਾਹਿਬ ਦੀ ਸਥਿਤੀ ਹੈ ਜਿਹੜੀ, ਅੱਜ 19 ਤਰੀਕ ਹੋ ਗਈ ਤੇ ਡੱਲੇਵਾਲ ਸਾਹਿਬ ਦੀ ਸਥਿਤੀ ਦਿਨ ਬ ਦਿਨ ਨਾਜ਼ੁਕ ਹੁੰਦੀ ਜਾ ਰਹੀ ਹੈ। ਉਹਨਾਂ ਨੂੰ ਬੋਲਣ ਦੇ ਵਿੱਚ ਵੀ ਪ੍ਰੋਬਲਮ, ਜਿਵੇਂ ਕਹਿੰਦੇ ਵੀ ਸਥਿਤੀ ਇੰਨੀ ਨਾਜ਼ੁਕ ਹੋ ਗਈ ਵੀ ਬੋਲ ਵੀ ਨਹੀਂ ਸਕਦੇ, ਇਸ਼ਾਰਾ ਵੀ ਨਹੀਂ ਕਰ ਸਕਦੇ ਵੀ ਮੈਂ ਕਿਸ ਤਰ੍ਹਾਂ ਦਾ। ਹੁਣ ਮੈਂ ਪੂਰੇ ਪੰਜਾਬ ਦੇ, ਦੇਸ਼ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ, ਯਾਰ ਤੁਸੀਂ ਕਿਸ ਨੂੰ ਉਡੀਕ ਰਹੇ ਹੋ? ਜੇ ਤੁਹਾਡੀਆਂ, ਜੇ ਕਹਿੰਦੇ ਹੋ ਕੋਈ ਜਥੇਬੰਦੀ, ਕੋਈ ਜਥੇਬੰਦੀ ਹੀ ਨਹੀਂ ਕਿ ਤੁਹਾਡੀ ਕਿਸਾਨੀ ਆ। ਜਥੇਬੰਦੀਆਂ ਨੇ ਠੀਕ ਹੈ ਆਪੋ ਆਪਣਾ ਦਿੱਤਾ ਵੀ ਹਾਂ ਅਸੀਂ ਆਪੋ ਆਪਣਾ ਧਰਨੇ ਮੁਜ਼ਾਹਰੇ ਜਿਹੜੇ ਕਰਾਂਗੇ, ਪਰ ਉਹਨਾਂ ਨਾਲ ਕੁਛ ਨਹੀਂ ਬਣਨਾ ਵੀਰ, ਜਦ ਨੂੰ ਵੇਲਾ ਹੱਥੋਂ ਲੰਘ ਜਾਣਾ। ਤੁਸੀਂ ਇਹ ਜਥੇਬੰਦੀਆਂ ਵਾਲੇ ਸਿਸਟਮ ਦੇ ਵਿੱਚ ਨਾ ਪਾਓ ਵੀ ਤੁਹਾਨੂੰ ਕੋਈ ਜਥੇਬੰਦੀ ਕਹੂ, ਤੁਸੀਂ ਨੇ ਫਿਰ ਜਾਣਾ ਬਾਰਡਰ ਤੇ ਉੱਤੇ ਆਪਣੇ ਹੱਕਾਂ ਲਈ। ਕਿਸਾਨ ਡੱਲੇਵਾਲ ਸਾਹਿਬ ਕਿਹਦੀ ਮੰਗ ਕਰ ਰਹੇ ਨੇ, ਕਿਹਦੇ ਲਈ ਮਰ ਰਹੇ ਨੇ? ਤੁਹਾਡੇ ਲਈ ਮਰ ਰਹੇ ਨੇ, ਦੇਸ਼ ਦੇ ਕਿਸਾਨਾਂ ਲਈ ਮਰ ਰਹੇ ਨੇ। ਸਾਡੀ ਇੱਕ ਮੰਗ ਵੀ ਕੀ ਆ, 20-30 ਸਾਲ ਦੀ ਇੱਕੋ ਮੰਗ ਸਾਡੀ ਸਵਾਮੀਨਾਥਨ ਦੀ ਰਿਪੋਰਟ ਹੈ ਜਿਹੜੀ, ਉਹਨੂੰ ਲਾਗੂ ਕੀਤਾ ਜਾਵੇ, ਸਾਡੇ ਜੋ ਕਿਸਾਨਾਂ ਸਿਰ ਕਰਜ਼ਾ ਉਹਨੂੰ ਲਾਹਿਆ ਜਾਵੇ। ਜਿੱਥੇ ਇੱਥੇ ਵੱਡੇ ਵੱਡੇ ਅੰਬਾਨੀ ਅਡਾਨੀਆਂ ਦੇ ਲੱਖਾਂ ਕਰੋੜਾਂ ਰੁਪਈਆ ਲੈ ਲੈ ਭੱਜ ਗਏ, ਇੱਥੇ ਸਾਡੇ ਲੱਖ, 1.25 ਲੱਖ, 2 ਲੱਖ ਕਰਜ਼ਾ, ਕਿਸਾਨ ਖੁਦਕੁਸ਼ੀ ਕਰ ਰਿਹਾ। ਉਹਨਾਂ ਦੀ ਗੱਲ ਕਰਨ ਲਈ ਡੱਲੇਵਾਲ ਸਾਹਿਬ ਨੇ ਮਰਨ ਵਰਤ ਤੇ ਬੈਠੇ ਨੇ, ਇੱਕ ਜਾਇਜ਼ ਮੰਗਾਂ ਲਈ ਮਰਨ ਵਰਤ ਤੇ ਬੈਠੇ ਨੇ, ਕਿਸਾਨੀ ਲਈ ਬੈਠੇ ਨੇ। ਜਿਹੜੇ ਕਿਸੇ ਟਾਈਮ ਦੇਸ਼ ਸਾਨੂੰ ਆਵਾਜ਼ਾਂ ਮਾਰਦਾ ਸੀ ਵੀ ਸਾਨੂੰ ਆਜੋ, ਭੁੱਖੇ ਹਾਂ ਅਸੀਂ, ਪੂਰਾ ਦੇਸ਼ ਢਿੱਡ ਭਰਨ ਲਈ ਸਾਨੂੰ ਕਹਿੰਦਾ ਸੀ ਵੀ ਤੁਹਾਡੀ ਲੋੜ ਹੈ, ਤੁਹਾਡੇ ਪੰਜਾਬ ਨੂੰ ਹੱਥ ਜੋੜ ਰਿਹਾ ਸੀ, ਪੰਜਾਬ ਦੇ ਵਿੱਚ ਡੰਡੌਤ ਕਰ ਰਿਹਾ ਸੀ। ਅੱਜ ਤੋਂ 50 ਸਾਲ ਦੀ ਤੁਸੀਂ ਫਰੋਲਿਓ ਜਾ ਕੇ ਉਹ ਸਰਕਾਰਾਂ ਦੇ ਵੇਲੇ, ਉਸ ਮਿਨਿਸਟਰੀ ਜਦੋਂ ਕਹਿੰਦੀ ਸੀ ਦੇਸ਼ ਸਾਡਾ ਮਰ ਚੱਲਿਆ, ਉਸ ਟਾਈਮ ਪੰਜਾਬ ਨੇ ਸਭ ਤੋਂ ਮੋਹਰੀ ਰੋਲ ਅਦਾ ਕੀਤਾ ਦੇਸ਼ ਦਾ ਭੰਡਾਰ ਭਰਨ ਲਈ, ਪਰ ਆਪਣਾ ਸਭ ਕੁਝ ਗਵਾ ਲਿਆ, ਆਪਣੇ ਧਰਤੀ ਹੇਠਲੋਂ ਪਾਣੀ ਗਵਾ ਲਿਆ, ਜਿਹੜਾ ਸਾਡੇ ਕੋਲੇ 10 ਸਾਲ ਦਾ, 5 ਸਾਲ ਦਾ ਬਚਿਆ। ਸਾਡਾ ਜਿਹੜੀ ਹਵਾ ਪਾਣੀ ਅਸੀਂ ਨੇ ਖਰਾਬ ਕਰ ਲਿਆ ਦੇਸ਼ ਦਾ ਭੰਡਾਰ ਭਰਨ ਲਈ, ਅੰਨ ਭਰਨ ਲਈ, ਪੇਟ ਭਰਨ ਲਈ ਦੇਸ਼ ਦੇ। ਹੁਣ ਮੈਂ ਇੱਕ ਬੇਨਤੀ ਕਰਦਾ ਲੋਕੋ, ਕਿਹਦੇ ਲਈ? ਤੁਹਾਡੇ ਲਈ ਬੈਠੇ ਨੇ ਡੱਲੇਵਾਲ ਸਾਹਿਬ ਮਰਨ ਵਰਤ ਤੇ, ਤੁਹਾਡੇ ਵਪਾਰੀਆਂ ਲਈ ਬੈਠੇ ਨੇ, ਤੁਹਾਡੇ ਜਿਹੜੇ ਛੋਟੇ ਛੋਟੇ ਦੁਕਾਨਦਾਰਾਂ ਲਈ ਬੈਠੇ ਨੇ। ਜੇ ਤੁਹਾਡੀ ਕਿਸਾਨੀ ਖਤਮ ਹੋ ਗਈ, ਦੁਕਾਨਦਾਰ, ਛੋਟਾ ਵਪਾਰੀ ਸਭ ਤੁਹਾਡੀਆਂ ਮੌਲਾਂ ਨੇ ਜਗ੍ਹਾ ਲੈ ਲੈਣੀ ਆ। ਆਹ ਤੁਹਾਡੇ ਛੋਟੇ ਛੋਟੇ ਸੜਕਾਂ ਦੇ ਉੱਤੇ ਬਣ ਰਹੇ ਨੇ ਜਿਹੜੇ ਸਾਰੇ, ਉਹਨਾਂ ਨੇ ਰੋਕ ਲੈਣੀ ਆ। ਇਹ ਸਾਰਾ ਸੰਘਰਸ਼ ਹੈ ਜਿਹੜਾ ਇਹ ਪੰਜਾਬ ਦੇਸ਼ ਦੇ ਛੋਟੇ ਵਰਗਾਂ ਲਈ ਜੁੜਿਆ ਹੋਇਆ। ਆ ਜਾਓ ਪਿੰਡ ਦੇ ਵਿੱਚੋਂ, ਹਰੇਕ ਪਿੰਡ ਦੇ ਵਿੱਚੋਂ ਇੱਕ ਇੱਕ ਟਰਾਲੀ 10-10 ਬੰਦੇ ਲੈ ਕੇ ਆ ਜਾਓ। ਪੰਜਾਬ ਦੇ ਲੋਕੋ, ਜਿਹੜੀਆਂ ਤੁਹਾਨੂੰ ਜਥੇਬੰਦੀਆਂ ਨੇ, ਵੱਡੀਆਂ ਵੱਡੀਆਂ ਨੇ ਨਾ, ਉਹ ਜਥੇਬੰਦੀਆਂ ਨੇ ਤੁਹਾਨੂੰ ਕਦੇ ਨਹੀਂ ਕਹਿਣਾ ਹੈਗਾ ਵੀ ਡੱਲੇਵਾਲ ਸਾਹਿਬ, ਅਸੀਂ ਚਾਹੁੰਦੇ ਹਾਂ, ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ, ਉਹ ਉਹਨਾਂ ਦੀ ਉਮਰ ਲੰਮੀ ਹੋਵੇ, ਸਿਹਤ ਬੰਦ ਹੋ ਰਹਿਣ। ਪਰ ਜਿਹੜੀ ਕੁਛ ਲੋਕ ਨੇ, ਜਥੇਬੰਦੀਆਂ ਦੇ ਆਗੂ ਬਿਆਨ ਦੇ ਰਹੇ ਨੇ ਵੀ ਹਾਂ ਅਸੀਂ ਆਪਦਾ ਸਾਡਾ ਅਸੀਂ ਖਨੌਰੀ ਵੱਲ ਨਹੀਂ ਜਾਣਾ, ਅਸੀਂ ਇੱਥੇ ਹੀ ਦੇ ਪਰ ਆਪਦਾ ਕਰਨਾ। ਤੁਸੀਂ ਉਹਨਾਂ ਦੀ ਗੱਲ ਨਾ ਮੰਨੋ, ਤੁਸੀਂ ਖਨੌਰੀ ਬਾਰਡਰ 'ਤੇ ਆ ਜਾਓ, ਤੁਸੀਂ ਸਿੰਘੂ ਬਾਰਡਰ 'ਤੇ ਆ ਜਾਓ, ਤੁਸੀਂ ਵੀ ਜਿਹੜੇ ਇਹ ਬਾਰਡਰਾਂ 'ਤੇ ਜਿੱਥੇ ਆਪਣੀ ਲੜਾਈ ਲੱਗੀ ਹੋਈ ਹੈਗੀ, ਉਹ ਇਹ ਬਾਰਡਰਾਂ 'ਤੇ ਤੁਸੀਂ ਆ ਕੇ ਡੱਲੇਵਾਲ ਸਾਹਿਬ ਦਾ ਸਾਥ ਦੇ ਲਓ। ਨਹੀਂ ਤੁਹਾਡੇ ਕੋਲੇ ਪਲ ਪਲ ਮਰੋਗੇ ਆਉਣ ਵਾਲੇ ਦਿਨਾਂ ਦੇ ਵਿੱਚ। ਜੇ ਡੱਲੇਵਾਲ ਸਾਹਿਬ ਨੂੰ 19-21 ਹੋ ਗਈ, ਤੁਸੀਂ ਘਰਾਂ ਦੇ ਵਿੱਚ ਬੈਠ ਕੇ ਨਾ ਤੁਹਾਡੇ ਸਿਵਾਏ ਪੱਲੇ ਹੰਝੂ ਤੋਂ ਬਗੈਰ ਕੁਛ ਨਹੀਂ ਹੋਣਾ। ਤੁਸੀਂ ਸੋਚੋਗੇ ਵੀ ਯਾਰ ਜੇ ਅਸੀਂ ਉੱਥੇ 5-4 ਦਿਨ 2 ਦਿਨ ਜਾ ਆਉਂਦੇ ਰਹਿ ਆਉਂਦੇ। ਇਹ ਭਰਾਵੋ ਬੇਨਤੀ ਹੈ ਤੁਹਾਡੇ ਲਈ, ਹੁਣ ਮਜਬੂਰੀ ਹੱਥ ਬੰਨ੍ਹਦੇ ਹਾਂ ਸਾਰਿਆਂ ਨੂੰ, ਜਿੰਨੇ ਦੇਸ਼ ਦੇ ਪੰਜਾਬ ਦੇ ਕਿਸਾਨ ਨੇ, ਆਓ ਆਪਾਂ ਆਪਣੇ ਆਗੂ ਦਾ ਸਾਥ ਦਈਏ। ਇਹੋ ਜਿਹਾ ਤੁਹਾਨੂੰ ਲੀਡ ਕਰਨ ਵਾਲਾ ਕਿਸਾਨ ਆਗੂ ਨਹੀਂ ਮਿਲਣਾ ਸੱਚਾ ਸੁੱਚਾ। ਆਪਣੇ ਲਈ ਤਾਂ ਦੁਨੀਆ ਹੀ ਫਿਰਦੀ ਹੈ, ਦੁਨੀਆ ਦੇ ਹੋਰ ਆਗੂ ਲੀਡਰ ਫਿਰਦੇ ਨੇ, ਪਰ ਡੱਲੇਵਾਲ ਸਾਹਿਬ ਵਰਗਾ ਨਹੀਂ ਮਿਲਣਾ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।